ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ Ranjodh Singh Ramgarhia। ਭਰਾਵੋ, ਹਰ ਇੱਕ ਇਨਸਾਨ ਦਾ ਇੱਕ ਸੁਪਨਾ ਹੁੰਦਾ, ਡ੍ਰੀਮ ਹੁੰਦਾ ਵੀ ਉਹਦਾ ਇੱਕ ਮਤਲਬ ਖੁਸ਼ੀਆਂ ਦਾ ਮਹਿਲ ਹੋਵੇ, ਉਹਦਾ ਘਰ ਹੋਵੇ, ਇੱਕ ਉਹਦੀ ਕੋਠੀ ਹੋਵੇ, ਇੱਕ ਉਹਦਾ ਬੰਗਲਾ ਹੋਵੇ। ਤਾਂ ਅੱਜ ਇਸ ਟਾਈਮ ਜੋ ਦੌਰ ਚੱਲ ਰਿਹਾ ਜੀ, ਸੈਂਟਰ ਗੌਰਮੈਂਟ ਨੇ ਸਾਰੇ ਸਰਕਾਰੀ ਕੰਮਾਂ ਦੇ ਵਿੱਚ ਜੋ ਲਾਲ ਇੱਟ ਸੀ ਉਹ ਬੰਦ ਕਰ ਦਿੱਤੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੇਕੇਦਾਰ ਜਗਸੀਰ ਸਿੰਘ ਬਾਬਲਾ, ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ। ਮੈਂ ਕਈ ਤਰ੍ਹਾਂ ਦੀਆਂ ਕੋਠੀਆਂ ਤਿਆਰ ਕੀਤੀਆਂ ਨੇ। ਆਹ ਇੱਕ ਵੱਖਰੀ ਕੋਠੀ ਤਿਆਰ ਕੀਤੀ ਹੈ RCC ਬਿਨਾਂ ਇੱਟਾਂ ਤੋਂ। ਇਹ ਤੁਹਾਨੂੰ ਅੱਜ ਇਹਨਾਂ ਦੇ ਰੂਬਰੂ ਕਰਾ ਰਹੇ ਹਾਂਗੇ। ਆਪਣੇ RCC ਜਿਹੜੀ ਆਪਾਂ ਨੇ ਕੋਠੀ ਬਣਾਈ ਹੈ, ਇਹਦੇ ਵਿੱਚ ਟਾਟਾ ਦਾ ਸਰੀਆ ਗਾ, ਪਠਾਨਕੋਟ ਦੀ ਬਜਰੀ ਪਾਈ ਹੈ ਇਹਦੇ ਵਿੱਚ ਆਪਾਂ ਨੇ ਜੀ।
ਠੀਕ।
ਵਧੀਆ ਮਟੀਰੀਅਲ ਪਾਇਆਗਾ, ਪੂਰੇ ਉਸ ਦੀ ਬਣਾਈ ਹੈ ਜੀ ਆਪਾਂ ਨੇ।
ਅੱਜ ਆਪਾਂ ਪਹੁੰਚੇ ਹਾਂ ਲੌਂਗੋਵਾਲ ਜੀ, ਸੰਪੂਰਨ ਸਿੰਘ ਦੁਲਟ ਦੀ ਕੋਠੀ ਹੈ ਤੇ ਆ ਮੇਰੇ ਨਾਲ ਠੇਕੇਦਾਰ ਸਾਹਿਬ ਨੇ। ਤੁਹਾਨੂੰ ਅੱਜ ਕੋਠੀ ਬਾਰੇ ਬਰੀਕ ਵਧੀਆ ਨੌਲੇਜ ਜਾਣਕਾਰੀ ਦਿੰਦੇ ਹਾਂ ਆਪਾਂ ਵੀ ਆਪਾਂ ਜੇ ਆਪਾਂ RCC ਕੋਠੀ ਤਿਆਰ ਕਰਨੀ ਆ ਤੇ ਕੀ ਖਰਚਾ, ਕੀ ਗੱਲਬਾਤ ਹੈ ਇਹਦਾ। RCC ਆ?
ਹਾਂਜੀ ਹਾਂਜੀ ਹਾਂਜੀ, ਸਾਰਾ RCC ਹੈ।
ਠੀਕ ਹੈ। ਜਿਹੜੇ ਤੁਸੀਂ ਆ ਵਿੱਚ ਆ ਗਲੀਆਂ ਜਿਹੀ ਪਾਰ ਝਰੀਆਂ ਮਾਰ ਰੱਖੀ ਨੇ।
ਇਹ ਆਪਣੇ ਕੋਲੇ ਫਰਮੇ ਤਿਆਰ ਕਰੇ ਹੋਏ ਨੇ ਜੀ। ਫਰਮੇ ਉਸ ਤਰ੍ਹਾਂ ਹੀ ਆਪਾਂ ਜਦੋਂ ਇਹ ਪਲੇਟਾਂ ਲਾਉਂਦੀ ਵਿੱਚ ਇਹਦੇ ਫਰਮਾ ਫਿੱਟ ਕਰ ਦਿੰਦੇ, ਉਹ ਨਿਕਲ ਆਉਂਦੀ ਮਤਲਬ ਨਾਲ ਦੀ ਨਾਲ।
ਅੱਛਾ, ਠੀਕ
ਹਾਂਜੀ, ਪੋਰਚ ਆ ਗਿਆ ਜੀ ਇਹ ਆਪਣਾ।
ਠੀਕ ਹੈ,
ਹਾਂਜੀ, ਇਹ ਲੌਬੀ ਆ ਗਈ ਜੀ ਆਪਣੀ।
ਠੀਕ ਹੈ ਜੀ।
ਹਾਂਜੀ,
ਲੌਬੀ ਬੜੀ ਖੁੱਲ੍ਹੀ ਹੈ ਨਾ,
ਲੌਬੀ ਹੈਗੀ ਹੈ ਜੀ ਇਹ 25-20 ਦੀ ਲੌਬੀ ਹੈ ਜੀ ਇਹ।
25-20 ਦੀ ਲੌਬੀ ਹੈ, ਬਹੁਤ ਖੁੱਲ੍ਹੀ ਖੁੱਲ੍ਹੀ ਹੈ ਨਾ।
ਹਾਂਜੀ ਹਾਂਜੀ, ਇਹ ਆਪਣਾ ਡਰਾਇੰਗ ਰੂਮ ਆ ਗਿਆ ਜੀ।
ਠੀਕ ਹੈ। ਵਾਹ ਜੀ ਵਾਹ, ਕਿਆ ਬਾਤ ਹੈ ਠੇਕੇਦਾਰ ਸਾਹਿਬ। ਭਰਾਵੋ, ਕਿਸੇ ਨੇ ਆਪਦਾ ਸੁਪਨੇ ਦਾ ਮਹਿਲ ਬਣਾਉਣਾ ਹੋਵੇ ਤਾਂ ਟਰਾਈ ਭਰਾਵੋ ਜ਼ਰੂਰ ਕਰਿਓ। ਠੇਕੇਦਾਰ ਦਾ ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ ਹੈਗਾ, ਤੁਸੀਂ ਇਹਦੇ ਨਾਲ ਸੰਪਰਕ ਕਰਕੇ ਰਾਏ ਜ਼ਰੂਰ ਲਿਓ ਭਰਾਵੋ।
ਇਹ ਕਿਚਨ ਆ ਗਿਆ ਜੀ। ਕਿਚਨ ਦਾ ਸਾਈਜ਼ ਹੈਗਾ ਜੀ ਆਪਣਾ 16 10।
ਓਕੇ, ਬਹੁਤ ਖੁੱਲ੍ਹੀ ਹੈ ਠੇਕੇਦਾਰ ਹੈ ਨਾ।
ਹਾਂਜੀ ਹਾਂਜੀ, ਤਿਆਰ ਹੋ ਰਹੀ ਹੈ ਜੀ, ਅਜੇ ਪੱਥਰ ਲੱਗਣਾ ਰਹਿੰਦਾ।
ਠੀਕ ਹੈ।
ਹਾਂਜੀ,
ਇਹ ਠੇਕੇਦਾਰ ਰੰਗ ਰੁੰਗ ਲਿਖਣ ਥੱਲੇ ਇਹ?
ਇਹ ਰੰਗ ਜੀ RCC ਦੇ ਵਿੱਚੋਂ ਰੰਗ ਨਹੀਂ ਲਹਿੰਦਾ ਹੈਗਾ ਜੀ।
ਅੱਛਾ, ਨਹੀਂ ਆਮ ਦੇਖਦਾ
ਕੁਦਰਤੀ ਜੜਾਂ ਤੋਂ, ਆਮ ਜੜਾਂ ਦੇ ਵਿੱਚ ਕੋਠੀਆਂ 'ਚੋਂ ਅਗਲਾ ਰੰਗ ਕਰਾਉਂਦਾ ਸੇ 2 ਕੁ ਮਹੀਨੇ ਬਾਅਦ ਹੀ ਲਹਿ ਜਾਂਦਾ ਜੀ, ਇਹ ਲਹਿੰਦਾ ਨਹੀਂ ਹੈਗਾ ਜੀ ਰੰਗ।
ਹਾਂ ਗਿੱਲਾ ਥੱਲੋਂ ਗਿੱਲਾ ਗਿੱਲਾ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ,
ਅੱਛਾ, ਉਹਦੇ ਵਾਸ ਵਿੱਚ ਲੱਗਣਾਗਾ।
ਹਾਂਜੀ ਹਾਂਜੀ, ਉਰੇ ਵਾਸ਼ ਬੇਸਿਨ ਲੱਗਣਾ ਜੀ।
ਠੀਕ ਹੈ,
ਹਾਂਜੀ, ਇਹ ਆਪਣਾ ਸਟੋਰ ਆ ਗਿਆ ਜੀ।
ਠੀਕ ਹੈ ਜੀ।
ਸਟੋਰ RCC ਪਾਈਆਂ ਹੋਈਆਂ ਨੇ ਸਾਰੀਆਂ ਸਲੈਬਾਂ ਜੀ ਆਪਣੀਆਂ। ਆਹ ਦੇਖੋ ਜੀ, ਦੇਖੋ RCC ਨੇ ਸਾਰੀਆਂ।
ਕਿਆ ਬਾਤ ਆ ਯਾਰ।
ਹਾਂਜੀ, ਸਾਰੀਆਂ ਆਲੇ ਦੁਆਲੇ।
ਮਤਲਬ ਕਹਿਣ ਦਾ ਭਾਵ ਪੈਸਾ ਬਚਦਾ ਹੈਗਾ, ਨੀਚ ਲੋਕ ਇਹ 'ਚ ਮਤਲਬ ਬੋਰਡ ਵਗੈਰਾ ਲਾਉਂਦੇ, ਸਮਰੈਕਾ ਲਾਉਂਦੇ ਨੇ ਨਾ।
ਹਾਂਜੀ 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 ਹਾਂਜੀ, ਆਹ ਦੇਖੋ ਜੀ, RCC ਹੈ ਸਾਰਾ ਇਹ।
ਕਿਆ ਬਾਤ ਆ ਠੇਕੇਦਾਰ। ਉਹ ਸਾਹਮਣੇ ਫਰੰਟ ਵੀ ਖੋਲਦੇ ਮਾੜਾ ਜਿਹਾ।
ਸਮਾਨ ਰੱਖਿਆ ਹੋਇਆ, ਸਮਾਨ ਰੱਖਿਆ ਹੋਇਆ ਜੀ। ਆਹ ਦੇਖੋ ਜੀ, RCC।
ਵਾਹ ਜੀ ਵਾਹ, ਕਿਆ ਬਾਤ ਆ ਠੇਕੇਦਾਰ। ਆ ਜਾ ਫਿਰ ਬਾਈ। ਆਹ ਦੇਖੋ ਭਰਾਵੋ, ਭੋਰਾ ਵੀ ਥੱਲੇ ਸਿੱਲ ਨਹੀਂ, ਕੋਈ ਰੰਗ ਨਹੀਂ ਖਰਾਬ ਹੋਇਆ, 2 ਸਾਲ ਦੇ ਲਗਭਗ ਹੋਣ ਵਾਲੇ ਨੇਗੇ।
ਇਹ ਬੈੱਡਰੂਮ ਆ ਗਿਆ ਜੀ।
ਇਹ 'ਚ ਵੀ ਠੇਕੇਦਾਰ ਕੋਈ ਸੈੱਲ ਨਹੀਂ ਹੈਗੀ ਥੱਲੇ ਨਾ, ਜਿਹੜੀ ਵੱਡੀ ਵੱਡੀ ਖਾਸ ਗੱਲ ਆ ਨਾ, ਭੋਰਾ ਭੋਰਾ ਵੀ ਸੈੱਲ ਨਹੀਂ ਹੈਗੀ ਨਾ।
ਕੋਈ ਕਿਤੋਂ ਵੀ ਸਹੀ ਨਹੀਂ ਹੈਗੀ ਜੀ, ਕਿਤੋਂ ਵੀ। ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਆ ਠੇਕੇਦਾਰ, RCC ਦਾ ਇਹ ਫਾਇਦਾ ਨਾ।
ਹਾਂਜੀ। ਇਹ ਬਾਥਰੂਮ ਆ ਗਿਆ ਜੀ ਆਪਣਾ।
ਠੀਕ ਹੈ,
ਹਾਂਜੀ,
ਕਿਆ ਬਾਤ ਹੈ ਠੇਕੇਦਾਰ। ਇੱਕ ਗੱਲ ਹੈਗੀ ਆ, ਮਤਲਬ ਜਿਵੇਂ ਆਪਾਂ ਆਮ ਇੱਟਾਂ ਵਾਲੇ ਕੰਧਾਂ 'ਚ ਬੋਲਦੇ ਆਂਗੇ, ਉਹ ਡਬਲ ਆਵਾਜ਼ ਆਉਂਦੀ ਹੈ, ਇਹਦੀ ਬਹੁਤ ਘੱਟ ਆ ਰਹੀ ਹੈ ਨਾ।
ਇਹ RCC ਨਹੀਂ ਆਉਂਦੀ ਹੈਗੀ ਜੀ ਆਵਾਜ਼।
ਠੀਕ ਹੈ,
ਹਾਂਜੀ, ਆ ਜੀ ਆ ਵੀ ਆਪਣਾ ਦੂਸਰਾ।
ਠੀਕ ਹੈ,
ਹਾਂਜੀ, ਆਹ ਕੱਪ ਬੋਰਡ ਹੈ, ਇਹ ਵੀ RCC ਹੈ ਸਾਰਾ ਜੀ ਇਹ।
ਠੀਕ ਹੈ, ਤਿਆਰ ਕਰਨਾ ਸਾਰਾ ਇਹ।
ਹਾਂਜੀ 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 ਹਾਂਜੀ।
ਠੀਕ ਹੈ, ਗੱਲ ਤੇਰੀ ਠੇਕੇਦਾਰ ਪੱਕੀ ਹੈ, ਭੋਰਾ ਵੀ ਸੱਲਣੇ ਵੀ ਨਾ।
ਕਿਤੋਂ ਨਹੀਂ ਆਉਂਦੀ ਹੈਗੀ, ਜਿੱਥੋਂ ਮਰਜ਼ੀ ਚੈੱਕ ਕਰ ਲਓ ਜੀ। ਇਹ ਨੇ ਜੀ ਆਪਣੀਆਂ, ਇਹ ਵੀ RCC ਨੇ ਜੀ।
ਠੀਕ ਹੈ, ਠੀਕ ਹੈ,
ਹਾਂਜੀ
ਸੱਤ ਬੜੀ ਸੋਹਣੀ ਠੇਕੇਦਾਰ। ਠੀਕ ਹੈ,
ਹਾਂਜੀ।
ਕਰੋ ਜੀ ਦਰਸ਼ਨ ਪੂਜਾ ਰੂਮ ਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਆ ਉੱਪਰ ਇਹ।
ਠੀਕ ਹੈ,
ਹਾਂਜੀ, ਇਹ ਬੈਡਰੂਮ ਹੈ। ਆ ਨਾਲ ਇਹਦੇ ਆ ਗਿਆ ਆਪਣਾ ਬਾਥਰੂਮ ਆ ਗਿਆ। ਆ ਦੇਖੋ ਜੀ,
ਠੀਕ ਹੈ, ਕਿਆ ਬਾਤ ਹੈ ਠੇਕੇਦਾਰ।
ਇਹਦਾ ਉੱਤੇ ਬਰਾਂਡਾ ਉੱਪਰ ਆ ਗਿਆ ਜੀ, ਇਹ ਬਾਲਕੋਨੀ ਜੀ ਬਣਾਈ ਹੋਈ ਉੱਪਰ।
ਠੀਕ ਹੈ, ਇਹ ਬੜਾ ਘੈਂਟ ਵਿਊ ਹੈ ਠੇਕੇਦਾਰ, ਇਹਦਾ ਚੰਡੀਗੜ੍ਹ ਵਰਗਾ ਵਿਊ ਬਣਾ ਦਿੱਤਾ ਹੈ ਨਾ।
ਹਾਂਜੀ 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 ਹਾਂਜੀ। ਆ ਦੇਖੋ ਸਾਰਾ RCC ਪਾਇਆ ਜੀ।
ਇਹ ਆਪਾਂ ਦੂਸਰੀ ਮੰਜ਼ਿਲ ਤੇ ਖੜੇ ਆ ਨਾ।
ਹਾਂਜੀ,
ਜਿਹੜੇ ਤਾਂ ਵੱਟ ਜੇ ਪਏ ਨੇ, ਕਿਵੇਂ ਪਏ ਨੇ ਠੇਕੇਦਾਰ?
ਇਹ ਆਪਣੇ ਕੋਲੇ ਸਾਰੇ ਫਰਮੇ ਬਣੇ ਹੋਏ ਨੇ ਜੀ। ਆਹ ਜਿਵੇਂ ਦੇਖੋ ਇਹ ਆਪਣੇ ਕੋਲੇ ਲੋਹੇ ਦੀ ਫਰਮੇ ਬਣੇ ਹੋਏ ਨੇ ਜੀ ਆਪਣੇ ਕੋਲੇ ਸਾਰੇ।
ਅੱਛਾ
ਹਾਂ, ਅਸੀਂ ਇੱਟਾਂ ਦੇ ਗੋਲੇ ਬਣਾਉਂਦੇ ਆ, ਇਹ ਮੂਹਰੇ ਲਾ ਦਿੰਦੇ ਆ ਜੀ ਆਪਾਂ, ਆਟੋਮੈਟਿਕ ਹੀ ਤਿਆਰ ਹੋ ਜਾਂਦਾ ਜੀ।
ਅੱਛਾ, ਇੱਟਾਂ ਖਰਾਬ ਕਰਨ ਦੀ ਲੋੜ ਨਹੀਂ ਪੈਂਦੀ ਇੱਥੇ।
ਇੱਟਾਂ ਖਰਾਬ ਕਰਨ ਦੀ ਲੋੜ ਨਹੀਂ, ਸਾਰੇ ਆਪਣੇ ਕੋਲੇ ਗੋਲੇ ਬਣੇ ਹੋਏ ਨੇ ਜੀ।
ਠੀਕ ਹੈ,
ਹਾਂਜੀ, ਲੋਹੇ ਦੀਆਂ ਬਣਾਈਆਂ ਹੋਈਆਂ ਨੇ ਸਾਰੀਆਂ, ਇਹ ਲੋਹੇ ਦੀਆਂ ਹੀ ਬਣਾਈਆਂ ਹੋਈਆਂ ਨੇ। ਆਪਣੇ ਕੋਲ ਫਰਮੇ ਤਿਆਰ ਕਰੇ ਹੋਏ ਨੇ ਜੀ, ਫਰਮੇ ਨਾਲ ਹੀ ਬਣਦੇ ਨੇ।
ਇੱਟਾਂ ਵੇਸਟ ਨਹੀਂ ਹੁੰਦੀਆਂ ਕਹਿਣ ਦਾ ਭਾਵ।
ਇੱਟ ਤਾਂ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਜੀ, ਇੱਟ ਤਾਂ ਇੱਕ ਵੀ ਨਹੀਂ ਲਾਈ ਜੀ ਆਪਾਂ ਨੇ ਕੋਠੀ ਦੇ ਵਿੱਚ।
ਅੱਛਾ, ਇੱਕ ਇੱਟ ਵੀ ਨਹੀਂ ਵਰਤੀ ਆਪਣੇ।
ਨਾ ਜੀ, ਨਾ ਜੀ।
ਠੀਕ ਹੈ।
ਹਾਂਜੀ।
ਇਹ ਠੇਕੇਦਾਰ ਦੂਸਰੀ ਮੰਜ਼ਿਲ ਆ ਗਈ ਹੈ।
ਹਾਂਜੀ, ਇਹ ਉੱਪਰ, ਹਾਂਜੀ।
ਠੀਕ ਹੈ। ਇਹਦੀਆਂ ਪੌੜੀਆਂ ਬਾਹਰ ਦੀ ਨੇ ਜੀ, ਦੂਸਰੀ ਮੰਜ਼ਿਲ ਦੀਆਂ। ਦੇਖੋ ਉੱਪਰ ਹੀ ਪੱਥਰ ਲੱਗਿਆ ਹੋਇਆ।
ਇਹ ਆਹ ਫਸੋ ਗਈ ਹੈ।
ਇਹ ਠੇਕੇਦਾਰ ਕੀ ਚੀਜ਼ ਹੈ ਇਹ?
ਇਹ ਟੈਂਕੀ ਹੈ ਜੀ ਪਾਣੀ ਵਾਲੀ।
ਅੱਛਾ।
ਹਾਂਜੀ, ਇਹਦੇ ਵਿੱਚ ਬੰਦ ਕਰੀ ਆਰਸੀ, ਇਹਦੇ ਵੀ ਗਰਮ ਨਹੀਂ ਹੁੰਦਾ ਪਾਣੀ।
ਅੱਛਾ, ਪਾਣੀ ਗਰਮ ਨਹੀਂ ਹੁੰਦਾ।
ਹਾਂਜੀ, ਆਹ ਦੇਖੋ ਜੀ।
ਇਹ ਵੀ ਤੇਰੀ ਆਰਸੀਸੀ ਹੈ ਕਿ ਇੱਟਾਂ ਦੀ ਹੈ?
ਇਹ ਵੀ ਆਰਸੀਸੀ ਆ, ਦੇਖੋ ਜੀ, ਆਹ ਦੇਖੋ ਪਲੇਟਾਂ ਲੱਗੀਆਂ ਹੋਈਆਂ ਅੰਦਰ, ਆਹ ਦੇਖੋ।
ਠੀਕ ਹੈ, ਠੀਕ ਹੈ।
ਹਾਂਜੀ।
ਅੱਛਾ, ਪਲੇਟਾਂ ਕੱਸ ਕੇ ਫੇਰ ਬਣਾਉਣਾ ਤੁਸੀਂ ਇਹਦਾ ਢੂਲ।
ਹਾਂਜੀ, ਹਾਂ, ਦੇਖੋ ਪਲੇਟਾਂ ਲੱਗੀਆਂ ਹੋਈਆਂ ਨੇ।
ਠੀਕ ਹੈ।
ਹਾਂਜੀ।
ਦੇਖੋ ਭਰਾਵੋ, ਨਾ ਪਾਣੀ ਇਹ 'ਚ ਗਰਮ ਹੋਵੇ ਤੇ ਗਰਮੀਆਂ ਦੇ ਵਿੱਚ, ਨਾ ਸਰਦੀਆਂ 'ਚ ਠੰਡਾ ਹੋਵੇ। ਆ ਆ ਗਿਆ ਜੀ ਕੋਠੀ ਦਾ ਫਰੰਟ ਸਾਰਾ, ਇਹ ਫਰੰਟ ਆ ਗਿਆ। ਬਾਕੀ ਆਪਾਂ ਠੇਕੇਦਾਰ ਨਾਲ ਗੱਲਬਾਤ ਕਰਦੇ ਹਾਂ। ਠੇਕੇਦਾਰ, ਜਿਵੇਂ ਆਹ ਲੱਗੇ ਤੁਹਾਡੇ ਬਣਾਏ ਹੋਏ ਨੇ ਇਹ, ਮਤਲਬ ਨਕਸ਼ਾ ਜਿਹਾ ਵਾਲਾ, ਇਹ ਗੋਲਾ, ਇਹ ਕਿਵੇਂ ਤਿਆਰ ਕਰਦੇ ਹੋ?
ਹਾਂਜੀ। ਹਾਂਜੀ। ਇਹ ਆਪਣੇ ਕੋਲੇ ਫਰਮੇ ਨੇ ਸਾਰੇ ਤਰ੍ਹਾਂ ਦੇ।
ਇਹ ਵੀ ਫਰਮ ਹੈ?
ਹਾਂਜੀ, ਫਰਮੇ ਨੇ ਜੀ।
ਐਨੇ ਕਿਹੜੇ ਫਰਮੇ ਬਣਾ ਰੱਖੇ ਨੇ ਪਤੰਦਰਾ?
ਫਰਮੇ ਸਾਰੇ ਨੇ ਜੀ ਆਪਣੇ ਕੋਲੇ, ਵਾਢੋਂ ਲਾਈ ਫਰਮੇ ਬਣਾਏ ਹੋਏ ਨੇ ਆਪਣੇ, ਜਿਵੇਂ ਉਹ ਕੋਣੇ ਕਾਣੇ ਬਣਾਉਣੇ ਸਾਰੇ ਆਪਣੇ ਕੋਲੇ।
ਠੀਕ ਹੈ,
ਆਪਣੇ ਕੋਲੇ ਐਲ ਟਾਈਪ ਹੈ, ਜਿਵੇਂ ਟੀ ਬਣਾਈ ਹੋਈ ਹੁੰਦੀ ਆ ਦਾੜੇ ਛੱਡਣ ਨੂੰ, ਉੱਦਾਂ ਦੇ ਸਾਰੇ ਫਰਮੇ ਬਣਾਏ ਹੋਏ ਨੇ ਜੀ ਆਪਣੇ ਕੋਲੇ।
ਠੀਕ ਹੈ।
ਹਾਂਜੀ।
ਠੇਕੇਦਾਰ, ਢੂਲੇ ਢਾਲੇ ਸਮਾਨ ਆਪਾਂ ਨੂੰ ਲੈਣਾ ਪੈਂਦਾ ਕਿ ਤੁਹਾਡੇ ਕੋਲ ਹੁੰਦਾਗਾ?
ਢੋਲੇ ਦਾ ਸਮਾਨ ਆਪਣੇ ਕੋਲੇ ਸਾਰਾ ਆਪਦਾ ਹੀ ਹੈ ਜੀ। ਮਿਕਸਚਰ, ਢੋਲ ਟੱਪੇ ਸਭ ਕਿਰਾਏ ਕਰੂਏ ਤੇ ਵੀ ਦੇ ਦਿੰਦੇ ਆ ਜੀ, ਆਪਾਂ ਆਪਦਾ ਹੀ ਹੈ ਜੀ ਖੁਦ ਆਪਣਾ ਸਮਾਨ।
ਠੀਕ ਹੈ। ਤੇ ਕਿਹੜੇ ਕਿਹੜੇ ਪਿੰਡਾਂ 'ਚ ਆਪਾਂ ਇਹ ਕੰਮ ਪਹਿਲਾਂ ਕਰ ਰਹੇ ਹਾਂ ਪਹਿਲਾਂ ਤੁਸੀਂ?
ਹਾਂਜੀ। ਪਿੰਡਾਂ ਦੇ ਵਿੱਚ ਕਿਲਾ ਭਰੀਆਂ ਆ ਗਿਆ ਜੀ, ਨਮੋਲ ਆ ਗਿਆ, ਦੁੱਗਾ ਵੀ ਆ ਗਿਆ ਤੇ ਲੋਹਾ ਖੇੜਾ ਆ ਗਿਆ, ਤੇ ਆਪਣੇ ਢੱਡਰੀਆਂ ਪਿੰਡ ਦੇ ਵਿੱਚ ਹੁਣ ਦੋ ਪੰਜ ਕੋਠੀਆਂ ਪਾਤੀਆਂ ਜੀ, ਹੁਣ ਇੱਕ ਹੋਰ ਸਟਾਰਟ ਕਰ ਰਹੇ ਹਾਂ ਜੀ ਆਪਾਂ।
ਠੀਕ ਹੈ,
ਹਾਂਜੀ। ਆਪਾਂ ਜੀ ਆਲੇ ਦੁਆਲੇ ਸਾਰੇ ਲੌਂਗੋਵਾਲ ਦੇ ਜਿੰਨੇ ਆਲੇ ਦੁਆਲੇ ਪਿੰਡ ਨੇ ਸਾਰਿਆਂ ਦੇ ਵਿੱਚ ਠੇਕੇ ਲੈਂਦੇ ਹੈਗੇ।
ਠੀਕ ਹੈ,
ਵਧੀਆ ਕੰਮ ਚੱਲ ਰਿਹਾ ਜੀ ਆਪਣਾ। ਪਾ ਕੇ ਆਏ ਜੀ ਘੱਟੋ ਘੱਟ ਹੁਣ।
ਠੀਕ ਹੈ।
ਹਾਂਜੀ।
ਤੇ ਜਿਹੜਾ ਇਹ ਤੁਸੀਂ ਆਰਸੀ ਵਾਲਾ ਪਲੇਟਾਂ ਦਾ ਕੰਮ ਕਰਦੇ ਹੋ, ਇਹ ਵੀ ਤੁਹਾਡੇ ਕੋਲ ਠੇਕਾ ਵਗੈਰਾ ਹੁੰਦਾ?
ਇਹ ਮੇਰੇ ਕੋਲੇ ਆਪਦਾ ਹੀ ਹੈ ਜੀ।
ਠੀਕ ਹੈ।
ਹਾਂਜੀ। ਇਹਨਾਂ ਵਿੱਚ
ਅੱਛਾ, ਇਹਦੇ ਵਿੱਚ ਤੁਸੀਂ ਸਰੀਏ ਪਾਏ ਹੋਏ ਨੇ?
ਨਹੀਂ, ਇਹਦੇ ਵਿੱਚ ਨਾ ਜੀ 8 ਨੰਬਰ ਤਾਰ ਪਾਈ ਆ ਟਾਟਾ ਦੀ।
ਠੀਕ ਹੈ।
ਉਹ ਦੇਖੋ ਜਿਵੇਂ 8 ਨੰਬਰ ਤਾਰ, ਉਹ ਪਿੱਲਰ ਭਰਿਆ ਹੋਇਆ ਜੀ ਆਪਣਾ।
ਇਹ ਪਿੱਲਰ ਦੇ ਵਿੱਚ ਤਾਂ ਮਤਲਬ ਕੋਈ ਸਰੇ ਨਹੀਂ ਪਾਇਆ, ਸਾਰੀ ਤਾਰ ਹੀ ਪਈ ਵੀ ਆ।
ਤਾਰ ਹੀ ਪਾਈ ਹੈ ਜੀ 8 ਨੰਬਰ, ਜਿਵੇਂ ਆਪਾਂ ਖੰਭਾ ਤਿਆਰ ਕਰਦੇ ਹਾਂ ਜੀ ਆਪਾਂ ਬਿਜਲੀ ਵਾਲਾ।
ਇਹ ਠੇਕੇਦਾਰ ਕੰਮ ਮਜ਼ਬੂਤ ਆ, ਇਹ ਤਾਰ ਵਾਲਾ ਕੰਮ?
ਪੂਰਾ ਮਜ਼ਬੂਤ ਹੈ ਜੀ ਇਹ। ਤੁਸੀਂ ਆਹ ਦੇਖੋ, ਸਰੀਆ ਗਲ ਜਾਂਦਾ, ਤਾਰ ਨਹੀਂ ਗਲਦੀ ਟਾਟਾ ਦੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਇਹ ਸਾਰੀ ਤੁਸੀਂ ਬਾਉਂਡਰੀ ਮਾਰੀ ਹੈ, ਇਹ ਤੁਸੀਂ ਤਾਰ ਦੀ ਬਾਉਂਡਰੀ ਮਾਰੀ ਆ?
ਹਾਂਜੀ ਹਾਂ, ਤਾਰ ਖੜੀ ਕਰਕੇ ਜਾਲ ਬਣਾ ਕੇ, ਹਲਦੀ ਨਹੀਂ ਹੈਗੀ ਜੀ ਇਹ।
ਅੱਛਾ ਅੱਛਾ, ਜਾਲ ਕਿੰਨੇ ਬਾਈ ਕਿੰਨੇ ਦਾ ਬਣਾਇਆ ਜਾਲ ਫਿਰ?
ਹਾਂਜੀ। ਜਾਲ ਆਪਾਂ ਨੇ ਡੱਬੀ ਬਣਾ ਲੈਂਦੇ ਜੀ, ਫੁੱਟ ਬਾਈ ਫੁੱਟ ਦੀ ਬਣਾ ਲੈਂਦੇ ਜੀ।
ਠੀਕ ਹੈ,
ਹਾਂਜੀ, ਲੰਬੇ ਖੜੇ ਕਰ ਲੈਂਦੇ ਤੇ ਫੁੱਟ ਬਾਈ ਫੁੱਟ ਤੇ ਸਾਈਜ਼ ਬਣਾ ਕੇ ਉਹ ਕਰ ਲੈਂਦੇ ਜੀ ਤਿਆਰ।
ਠੀਕ ਹੈ,
ਟਾਟਾ ਦਾ ਸਰੀਆ ਵਰਤਿਆ ਜੀ ਆਪਣਾ।
ਓਕੇ।
ਹਾਂਜੀ।
ਤੇ ਜੇ
ਸੱਜਣ ਪਿਆਰੇ ਨੇ ਰਾਏ ਲੈਣੀ ਹੋਵੇ ਤਾਂ ਸਕਰੀਨ ਉੱਤੇ ਆਪਣਾ ਨੰਬਰ ਚੱਲ ਰਿਹਾ ਹੈਗਾ, ਕੋਈ ਵੀ ਰਾਏ ਲੈਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰੋ। ਠੀਕ ਹੈ ਜੀ, ਧੰਨਵਾਦ।